ਬਲੋਕ ਪੱਧਰ ਤੇ ਜੋੜਨ ਦੀ ਅਹ, ਮੁਹਿੰਮ ਚੱਲ ਰਹੀ ਹੈ, ਕਿਸ ਤਰੀਕੇ ਦੀ ਮੁਹਿੰਮ ਹੈ, ਕਿਸ ਤਰੀਕੇ ਦਾ ਗਰਾਊਂਡ ਜਿਹੜਾ ਤਿਆਰ ਕੀਤਾ ਜਾ ਰਿਹਾ?
ਦੇਖੋ, ਕਾਂਗਰਸ ਪਾਰਟੀ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ।
ਇੱਕ ਮਿੰਟ, ਸ਼ਾਰਟ ਕਰ ਲੈ।
ਜਿਸ ਪ੍ਰਕਾਰ ਰਾਹੁਲ ਗਾਂਧੀ ਹੁਣ ਜ਼ਿਲ੍ਹਾ ਸਤਰ ਤੇ ਜਾ ਕੇ ਆਬਜ਼ਰਵਰ ਭੇਜ ਕੇ ਜ਼ਿਲ੍ਹੇ ਦੇ ਪ੍ਰਧਾਨ ਨਿਯੁਕਤ ਕਰ ਰਹੇ ਨੇ, ਮੱਧ ਪ੍ਰਦੇਸ਼, ਗੁਜਰਾਤ ਦੇ ਵਿੱਚ, ਹੋਰ ਕਈ ਸਟੇਟਾਂ ਦੇ ਅੰਦਰ। ਇਹਦੀ ਸ਼ੁਰੂਆਤ ਗੁਜਰਾਤ ਤੋਂ ਹੋਈ।
ਇੱਕ ਮਿੰਟ, ਸ਼ਾਰਟ ਕਰ ਲੈ।
ਹੁਣ ਉਸੇ ਤਰ੍ਹਾਂ ਹੀ ਉਸੇ ਤਰਜ਼ ਤੇ ਅਸੀਂ ਲੋਕਾਂ ਨੇ ਬਲਾਕ ਸਤਰ ਤੇ ਆ ਕੇ ਮੀਟਿੰਗਾਂ ਕਿ ਕੀ ਸਾਡੇ ਬਲਾਕ ਜਿਹੜੇ ਨੇ ਉਹ ਮਜ਼ਬੂਤ ਨੇ, ਕੀ ਸਾਡੀਆਂ ਬਲਾਕ ਕਮੇਟੀਆਂ ਮਜ਼ਬੂਤ ਨੇ।
ਇੱਕ ਮਿੰਟ, ਸ਼ਾਰਟ ਕਰ ਲੈ।
ਅਸੀਂ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਾਡੇ ਬਲਾਕ ਤੇ ਕੰਮ ਕਰ ਰਹੇ ਆ। ਫਿਰ ਬਲਾਕ ਤੋਂ ਥੱਲੇ ਅਸੀਂ ਮੰਡਲ ਕਮੇਟੀ ਬਣਾਉਣੀ ਹੈ, ਫਿਰ ਬੂਥ ਕਮੇਟੀ ਬਣਾਉਣੀ ਹੈ, ਫਿਰ ਅਸੀਂ ਉਹ ਬੂਥ ਕਮੇਟੀ ਨੂੰ ਆਪਦੇ ਕੰਮ ਲਾਉਣਾ ਹੈ। ਸੋ ਇਸ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਬਲਾਕ ਮੀਟਿੰਗਸ ਲੈ ਰਹੇ ਹਾਂ, ਜਿਹੜਾ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਬਲਾਕ ਮੀਟਿੰਗਾਂ ਕਰਨੀਆਂ ਤੇ ਬਲਾਕ ਦੇ ਅਹੁਦੇਦਾਰਾਂ ਨਾਲ ਸਿੱਧੀ ਗੱਲਬਾਤ ਕਰਨੀ।
ਇੱਕ ਮਿੰਟ, ਸ਼ਾਰਟ ਕਰ ਲੈ।
ਸੋ ਅੱਜ ਮੈਂ ਉਸੇ ਮੁਹਿੰਮ ਦੇ ਤਹਿਤ ਅੱਜ ਫਰੀਦਕੋਟ ਆਇਆ।
ਇੱਕ ਮਿੰਟ, ਸ਼ਾਰਟ ਕਰ ਲੈ।
ਅਸੀਂ ਇਸ ਤੋਂ ਪਹਿਲਾਂ ਕੋਟਕਪੂਰਾ ਇਹ ਕਰਕੇ ਆਏ ਹਾਂ, ਹੁਣ ਫਰੀਦਕੋਟ ਹੈ। ਔਰ ਇਹ ਸਿਲਸਿਲਾ ਕੱਲ ਮੈਂ ਸੀਗਾ ਬਰਨਾਲੇ, ਭਦੌੜ, ਪਹਿਲਾਂ ਅੰਮ੍ਰਿਤਸਰ, ਖਰੜ, ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ।
ਇੱਕ ਮਿੰਟ, ਸ਼ਾਰਟ ਕਰ ਲੈ।
ਇੱਕ ਸੌ ਸਤਾਰਾਂ ਦੀਆਂ ਸਤਾਰਾਂ ਇਸੇ ਤਰ੍ਹਾਂ ਬਲਾਕ ਦੇ ਗੱਲਬਾਤ ਕਰਾਂਗੇ। ਜਿੱਥੇ ਸਾਡੇ ਬਲਾਕ ਕਮਜ਼ੋਰ ਹੋਣਗੇ, ਉਹਨਾਂ 'ਚ ਤਬਦੀਲੀ ਲੈ ਕੇ ਆਵਾਂਗੇ, ਉਹਨਾਂ ਦੇ ਅਹੁਦੇਦਾਰਾਂ 'ਚ ਤਬਦੀਲੀ ਲੈ ਕੇ ਆਵਾਂਗੇ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡਾ ਜਦੋਂ ਨੂੰ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਆਉਣਾ ਹੈ, ਉਦੋਂ ਤੱਕ ਸਾਡਾ ਢਾਂਚਾ ਮੁਕੰਮਲ ਤੌਰ ਤੇ ਫਿੱਟ ਹੋ ਜਾਏ।
ਇੱਕ ਮਿੰਟ, ਸ਼ਾਰਟ ਕਰ ਲੈ।
Law and order.
ਯਾਰ, ਇਹ ਸਵਾਲ ਤਾਂ ਹੁਣ ਪੁੱਛਣਾ ਤੁਸੀਂ ਬੰਦ ਕਰ ਦਿਓ ਕਿ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ। ਹਾਲਾਤ, ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਜਿਹੜੀ ਆ ਉਹ ਪੰਜਾਬ 'ਚ ਹੈ ਹੀ ਨਹੀਂ।
ਇੱਕ ਮਿੰਟ, ਸ਼ਾਰਟ ਕਰ ਲੈ।